ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਹੋਰ ਬਾਈ ਕੀ ਹਾਲ ਆ ਸਾਰੇ ਵੀਰਾਂ ਦਾ? ਕੰਮਕਾਰ ਵਧੀਆ ਜੀ? ਲਓ ਜੀ, ਜਾਨਵਰ ਖੋਲ੍ਹ ਲਏ ਆਪਾਂ ਬਾਹਰ। ਅਰਸ਼ ਲੱਗਿਆ ਦਾਣੇ ਪਾਉਣ ਬੈਠਾ। ਇਹ ਕਬੂਤਰੇ ਨੇ ਵੀਰੇ ਸਾਰੇ ਵੱਡੇ ਕਬੂਤਰ ਨੇ ਜਿਹੜੇ ਆਪਣੇ ਕੋਲ ਉਹੀ ਨੇ। ਕੁਛ ਜਿਹੜੇ ਦੋ ਤਿੰਨ ਕਬੂਤਰ ਵੱਡੇ ਗਿੱਝੇ ਹੋਏ ਨੇ ਉਹ ਸਰ ਨੇ, ਉਹ ਵਿੱਚੇ ਨੇ। ਇਹ ਆਪਾਂ ਕੱਟ ਕਰ ਲਏ ਸੀਗੇ, ਬਾਹਰ ਫਿਰ ਲੈਂਦੇ ਨੇ, ਉਹ ਲੜਨ ਲੱਗੇ ਨੇ। ਦੇਖ ਤਿੰਨੇ ਕਬੂਤਰ ਨੇ ਉੱਥੇ, ਲੈ ਮੈਂ ਉਹਨਾਂ ਨੂੰ ਕੱਢਾਂ ਯਾਰ ਬਾਹਰ। ਲਓ ਜੀ, ਜਾਨਵਰ ਉੱਧਰ ਗਏ, ਮੋੜ ਕੇ ਲਿਆਉਣਾ ਮੈਂ। ਤੇ ਆ ਦੋ ਬੱਚੇ ਦਿਖਾਉਣੇ ਆ ਬਾਈ ਤੁਹਾਨੂੰ, ਘਾਣੇ ਵਾਲੇ ਨੇ ਕੱਢੇ ਨੇ ਇਹ। ਐਤਕੀ ਅੜਾ ਨਹੀਂ ਨਾ ਹੋਏ ਬਾਈ ਕਬੂਤਰ। ਆ ਹੁਣੇ ਦਾਣੇ ਪਾਉਣ ਆਇਆ ਸੀ ਮੋਟਰ ਤੇ, ਮੈਂ ਸਪਰੇਅ ਸਪਰੂ ਕਰੀ ਆ ਵੀਰੇ ਅੱਜ ਭਿੰਡੀ ਨੂੰ। ਕਈ ਦਿਨਾਂ ਬਾਅਦ ਅੱਜ ਮਾੜੀ ਜਿਹੀ ਧੁੱਪਾਂ ਨਿਕਲੀ ਤੀ, ਤਾਂ ਕਰਕੇ ਨਹੀਂ ਹੋਈ, ਅੱਜ ਕਰੀ ਤੀ। ਹੁਣੇ ਆਇਆ ਤੀ ਬਸ ਦਾਣੇ ਹੀ ਪਾਉਣ ਦਾ ਟਾਈਮ ਆ ਬਾਈ, ਕਬੂਤਰ ਕੱਢਣ ਦਾ ਟਾਈਮ ਨੀਗਾ। ਸਾਡੇ ਕੋਲ ਹੈਗੇ ਪੰਜ ਚਾਰ, ਊਂ ਪਾ ਦਿੰਦੇ ਆ ਬਚੇ ਗਜਾਉਣੇ ਵਾਲੇ। ਲਿਆਓ ਜੀ, ਅੱਜ ਵੀ ਪਾਏ ਹੋਏ ਨੇ, ਤੁਹਾਨੂੰ ਉਹ ਵੀ ਦਿਖਾਉਣਾ। ਆਹ ਬੱਚਾ ਬਹੁਤ ਚੰਗਾ ਹੈਗੇ ਭੈਣ ਭਾਈ ਨੇ, ਉਹ ਵੱਡਾ ਹੋ ਗਿਆ, ਨਿੱਕਾ ਰਹਿ ਗਿਆ, ਇਹਨੂੰ ਖੁਰਾਕ ਘੱਟ ਮਿਲੀ ਹੋਈ ਆ। ਚੱਲ ਵੀ ਤੂੰ ਵੀ ਆ ਜਾ ਵਿੱਚ। ਲਓ ਜੀ, ਆਹ ਨਜ਼ਾਰਾ ਬਾਈ ਕਬੂਤਰ ਖੋਲ੍ਹਣ ਦਾ। ਅੱਗੇ ਤਾਂ ਅਸੀਂ ਕਬੂਤਰੀਆਂ ਵੀ ਖੋਲ੍ਹ ਲੈਂਦੇ ਹਾਂ, ਪਰ ਅੱਜ ਟਾਈਮ ਨਹੀਂ ਸੀ, ਅੱਜ ਇਕੱਲੇ ਕਬੂਤਰ ਕਬੂਤਰੇ ਕੱਢਤੇ ਆਪਾਂ ਬਾਹਰ। ਉਹਦੇ ਪਾਏ ਹੋਏ ਉਹ 'ਚੋਂ ਬੱਚੇ ਗਜਾਉਣ ਵਾਲੇ ਨੇ ਬਾਈ। ਇੱਕ ਉਹ ਦੋ ਵੱਡੇ ਬੰਨ੍ਹਤੇ ਸੀਗੇ, ਗਜਾਉਣ ਵਾਲੇ ਨੇ ਜਿਹੜੇ ਵਿੱਚ ਨੇ, ਮੈਂ ਤੁਹਾਨੂੰ ਦਿਖਾ ਵੀ ਦਿੰਦਾ ਲਾ ਕੇ। ਲਓ ਵੀਰੇ, ਇੱਕ ਕਬੂਤਰ ਦਿਖਾਉਣਾ ਤੁਹਾਨੂੰ ਮੈਂ ਆਪਣਾ ਲਾਲ ਚੀਨਾ ਕਬੂਤਰ ਆ ਵੱਡਾ, ਆਪਾਂ ਦਿਖਾਇਆ ਨਹੀਂ ਇਹ ਕਦੇ। ਦੇਖਿਓ, ਦੱਸਿਓ ਕਿਵੇਂ ਆ ਜਾਨਵਰ। ਇਹ ਐਤਕੀ ਆਪਾਂ ਬੱਚੇ ਲੈਣੇ ਨੇ ਭਰਾ। ਲਓ ਜੀ, ਜਮਾਂ ਹੀ ਪਤਲੀਆਂ ਲੱਤਾਂ ਦਾ ਵੀਰੇ, ਲੱਤਾਂ ਦਾ ਚਿ ਜ਼ਿਆਦਾ ਚਿੱਟੀਆਂ ਹੀ ਨੇ, ਗੂੜੀਆਂ ਲਾਲ ਨਹੀਂ ਗੀਆਂ। ਤੇ ਪਹਿਲਾਂ ਪੂਰਾ ਲਾਲ ਚੀਨਾ ਦੀ ਗੂੜੀ ਤੀ ਪੂਰੀ, ਸਿਰ ਜਿਹਾ ਹੁਣ ਝਾੜ ਕੇ ਇੱਕਣ ਕਰ ਗਿਆ ਇਹ। ਲੈ ਵੀਰੇ, ਇੱਕ ਆ ਤੁਹਾਨੂੰ ਮੈਂ ਹੋਰ ਦਿਖਾਉਣਾ ਕਬੂਤਰ। ਇਹ ਇਹ ਆਪਣੇ ਕੋਲ ਜਿਹੜਾ ਪੀਲੀਆਂ ਦਾ ਕਬੂਤਰ ਆ ਨਾ, ਵਿੱਕੀ ਵਾਲਾ ਮੁੰਡੇ ਵਾਲਾ, ਉਹ ਵਿੱਕੀ ਯਾਰ ਮਨਪ੍ਰੀਤ ਦਾ ਮੁੰਡਾ ਮੋਟੇ ਹੋਣੀ, ਉਹਨਾਂ ਤੋਂ ਲਿਆਂਦਾ ਸੀ ਆਪਾਂ, ਤੇ ਉਹਦਾ ਪੁੱਤ ਆ ਵੀਰੇ ਇਹ। ਇੱਕੋ ਕੱਢਿਆ ਆਪਣੇ ਕੋਲ, ਇੰਨਾ ਗੂੜਾ ਫਿੱਕੇ ਤਾਂ ਹੈਗੇ ਇੱਦੋਂ ਮੰਨ ਲੈ ਵੀ ਘੱਟ ਜਿਹੜੇ, ਇਹ ਇਕੱਲਾ ਹੀ ਕਾਲੀਆਂ ਕੰਤਾਂ ਰੱਖੀਆਂ ਨੇ ਇਹਨੇ। ਅੱਖਾਂ ਬਹੁਤ ਸੋਹਣੀਆਂ ਨੇ ਇਹਦੀਆਂ, ਤੇ ਮੈਂ ਤੁਹਾਨੂੰ ਦਿਖਾਉਣਾ, ਦਿਖਾ ਦੇ ਪੁੱਤ। ਰਿੰਗ ਰੁੰਗ ਪੂਰੇ ਨੇ ਬਾਈ ਇਹਦੇ। ਇਹਦੀ ਭੈਣ ਵੀ ਦਿਖਾਉਣਾ ਤੁਹਾਨੂੰ, ਆ ਦੇਖ ਲਓ, ਆਹ ਪੂੰਛ 'ਚ ਵੀ ਕਾਲੇ ਖੰਭ ਨੇ ਇਹਦੇ, ਕੰਤਾਂ ਵੀ ਦੋ ਤਿੰਨ ਕਾਲੀਆਂ ਨੇ, ਤੇ ਆਹ ਪੈਰ ਨੇ ਇਹਦੇ ਵੀਰੇ।
ਇਹਦੀ ਭੈਣ ਦਿਖਾਉਣਾ ਤੁਹਾਨੂੰ, ਆਹ ਦੇ ਬਾਹਰ ਰੱਖੀ ਇੱਕ ਆਪਾਂ ਉਡਾਉਣ ਵਾਲੀ ਸੀਗੀ ਜਿਹੜੀ। ਇਹ ਇੰਨਾ ਚਾ ਵੀਰੇ, ਆਹ ਦੇ ਬੈਠੀ, ਆਹ ਦੇ ਆਹ ਦੇ। ਇਹ ਫਿੱਕੀ ਆ ਥੋੜੀ ਜੀ ਕਾਲ ਸਿਰੀ ਖੱਟੀਆਂ ਦੀ। ਇਹ ਦੋ ਤਿੰਨ ਨੇ ਆਪਣੇ ਕੋਲ ਖੱਟੀਆਂ ਦੇ ਕਾਲ ਸਿਰੇ ਕਬੂਤਰ ਵੀ ਕਬੂਤਰੀਆਂ ਵੀ। ਚਾਰ ਹੋ ਗਏ ਸੱਚ, ਚਾਰ ਹੁਣ। ਇੱਕ ਕਬੂਤਰ ਉਰੇ ਹੋਰ ਬੈਠਾ, ਉਹ ਤੁਹਾਨੂੰ ਮੈਂ ਦਿਖਾਉਣਾ। ਲਿਆਓ ਜੀ, ਇਹਨੂੰ ਛੱਡ ਦਈਏ ਵੀਰੇ, ਫਿਰ ਲੋ ਜਾਣਾ। ਇਹ ਆਪਾਂ ਗਜਾ ਲਿਆ ਤੀ, ਆਪਾਂ ਬੰਦ ਕਰ ਲਿਆ, ਉਦੋਂ ਬਾਅਦ ਚ ਬਾਹਰ ਖੋਲ ਦਿੰਦੇ ਆ ਵੱਡੇ ਕਬੂਤਰਾਂ 'ਚ। ਇਹਦੇ ਨਾਲ ਹੁਣ ਆਹ ਖੱਟੀਆਂ ਦੀ ਲਾ ਕੇ ਪਿਓਰ ਕਰਾਂਗੇ। ਲਓ ਬਈ, ਹੁਣ ਇੱਟ ਕੁੱਟਦੇ ਆ ਥੋੜੀ ਜਿਹੀ, ਕੁਛ ਕੁੱਟ ਲਈ, ਪਾਉਂਦੇ ਆ ਇਹਨਾਂ ਨੂੰ। ਤੇ ਵੀਰੇ ਖੁੱਡੇ ਵੀ ਪਾਉਣੇ ਨੇ ਯਾਰ, ਆਹ ਕੰਮ ਕਰਕੇ ਨਹੀਂ ਟਾਈਮ ਲੱਗਦਾ ਕੁਛ। ਹੁਣ ਉੱਧਰ ਕੱਦੂ ਕੁੱਦੂ ਕਰਦੇ ਸੀਗੇ ਜੀਰੀ ਦਾ, ਉਹਦੇ ਕਰਕੇ ਨਹੀਂ ਟਾਈਮ ਲੱਗਿਆ। ਬਸ ਮਿਸਤਰੀ ਵੀ ਸਾਡਾ ਗਿਆ ਹੋਇਆ ਯੂਪੀ ਨੂੰ, ਉਹਨਾਂ ਦੇ ਈਦ ਦਾ ਸੀਗਾ, ਉੱਧਰ ਨੂੰ ਗਏ ਨੇ, ਇਕੱਲੇ ਆਏ ਨੇ। ਉਹਨੂੰ ਲਾਉਣੇ ਆ ਤੇ ਬਾਈ ਪਾ ਦਈਏ। ਲੈ ਬਾਈ, ਆਹ ਬੱਚੇ ਨੇ ਜੀ ਨਵੇਂ ਗਜਾਉਣ ਵਾਲੇ, ਮੈਂ ਤੁਹਾਨੂੰ ਦਿਖਾਉਣਾ। ਇੱਕ ਆਹ ਤੇ ਇੱਕ ਆਹ ਕਬੂਤਰੀ ਕੱਲ੍ਹ ਉੱਡ ਗਈ ਸੀਗੀ, ਸਾਰ ਕਰੀ ਸੀਗੀ ਪੱਟ ਕੇ, ਹੁਣ ਬਾਅਦ ਚ ਉਡਾਉਣ ਨੂੰ। ਇਹ ਕੱਲ੍ਹ ਨਿਕਲ ਕੇ ਉੱਡ ਗਈ ਆ, ਉਹ ਪਰੇ ਆ ਖੱਟੀਆਂ ਦੀ। ਇੱਕ ਆ ਉਹ ਖੱਟੀਆਂ ਦਾ ਬੱਚਾ ਗਜਾਉਣ ਵਾਲਾ। ਲਿਆ ਮੈਂ ਇਹਨਾਂ ਨੂੰ ਛੱਡਿਆ ਵਾਂ ਜਾਨੂੰ ਬਾਈ, ਬਾਅਦ ਚ ਦਿਖਾਉਣਾ ਫੜ ਕੇ ਤੁਹਾਨੂੰ ਕੱਲਾ ਕੱਲਾ। ਲੈ ਵੀਰੇ, ਇੱਕ ਬੱਚਾ ਆਹ, ਇਹਦੇ ਲੌਂਸ ਆ ਥੱਲੇ ਮਾੜੀ ਮਾੜੀ। ਹੁਣ ਇਹਨੂੰ ਗਜਾਉਂਦੇ ਆ, ਇਹਨੂੰ ਖੱਟੀਆਂ ਅੱਖਾਂ ਦਾ ਕਰੂ ਇਹ, ਜਮਾਂ ਹੀ ਨਿੱਕਾ ਜਿਹਾ। ਲੈ ਲੈ, ਉਹ ਬਸ ਬਸ ਪੁੱਤ, ਆ ਦੇ ਲੈ। ਇਹ ਰੋਜ਼ ਚੋਗਾ ਲੈਂਦਾ ਇੱਕਣ ਫਿਰ। ਉਹ ਤੇਰੀ ਭੈਣ ਦੀ। ਆ ਜਾ ਆ ਜਾ ਆ ਜਾ। ਲੈ ਲਿਆ ਤੀ ਚੋਗਾ। ਹੋਰ ਲੈ ਬਾਈ, ਇਹਨੂੰ ਛੱਡੀ। ਇੱਕ ਵੀਰੇ ਆਹ ਤੀ ਐਤਕੀ ਕੱਢਣਾ ਸੀਗਾ ਇਹ, ਬਸ ਹੁਣ ਪਿੰਡੇ ਝਾੜ ਜੇ ਪੈ ਗਿਆ, ਹੁਣ ਨਹੀਂ ਕੱਢਦੇ ਇਹਨੂੰ, ਝੜ ਗਿਆ ਇਹ। ਚੱਲ ਕੋਈ ਨਹੀਂ, ਗਾਹਾਂ ਨੂੰ ਸਹੀ। ਆਪਣੇ ਕੋਲ ਟਾਈਮ ਵੀ ਨਹੀਂ ਗਿਆ ਬਾਈ ਐਤਕੀ ਤਾਂ ਕਬੂਤਰ ਉਡਾਉਣ ਦਾ। ਉਹ ਮੁੰਡਾ ਆਦੇ ਵਿੱਕੀ ਬੀਚ ਬੋਲਦਾ, ਅੱਗੇ ਉਹ ਆ ਜਾਂਦਾ ਸੀ। ਕੋਈ ਨਹੀਂ, ਗਾਹਾਂ ਨੂੰ ਆਪਾਂ ਕਰਾਂਗੇ, ਗਾਹਾਂ ਨੂੰ ਬੰਦਾ ਰੱਖਾਂਗੇ ਨਾਲ। ਦੋ ਬੱਚੇ ਆ ਨੇ ਵੀਰੇ, ਆਹ ਇੱਕ ਦਿਨ ਉਡਾਇਆ ਸੀਗਾ, ਆਹ ਜਮਾਂ ਹੀ ਨਹੀਂ ਉਡਾਇਆ। ਇਹਦਾ ਜਿਹੜਾ ਮੈਂ ਪਹਿਲਾਂ ਦਿਖਾਇਆ ਖੱਟੀਆਂ ਵਾਲਾ, ਉਹਦਾ ਹੀ ਭਾਈ ਆ। ਅੱਖਾਂ ਬਹੁਤ ਸੋਹਣੀਆਂ ਨੇ ਬੱਚੇ ਦੀਆਂ। ਲਓ ਦੋਏ ਰਹਿੰਦੇ ਨੇ ਬਾਈ। ਆਹ ਤਾਂ ਇੱਕ ਦਿਨ ਉਡਾ ਲਿਆ ਤੀ, ਆਹ ਨਹੀਂ ਉਡਾਇਆ, ਉਡਾਵਾਂਗੇ ਹੁਣ ਇਹਨਾਂ ਨੂੰ ਇੱਕ ਦੋ ਦਿਨਾਂ ਤੱਕ। ਬਚੇ ਆ ਨੇ ਬਾਈ। ਆਹ ਖੱਟੀਆਂ ਵਾਲਿਆਂ ਦਾ ਹੀ ਆ ਜਿਹੜਾ ਮੈਂ ਪਹਿਲਾਂ ਦਿਖਾਏ ਨੇ ਆਪਣੇ ਕੋਲ ਕੱਢਦੇ ਨੇ। ਆਹ ਪਿਓਰ ਚਿੱਟੀਆਂ ਵਾਲੇ ਦਾ, ਇਹਦੀ ਭੈਣ ਲੱਗੀ ਹੋਈ ਆ, ਇਹਦੀ ਮਾਂ ਜਿਹੜੀ ਇਹਦੀ ਭੈਣ ਆ ਚਿੱਟੀਆਂ ਵਾਲਿਆਂ ਦੀ। ਇਹ ਹੁਣ ਕਢਾਏ ਨੇ। ਇਹ ਆ ਵੀ ਰਹਿੰਦਾ ਗਜਾਉਣੋਂ ਚਿੱਟੀਆਂ ਵਾਲੇ, ਇਹਦੇ ਖੰਭ ਮਾੜੇ ਸੀਗੇ, ਹੁਣ ਇਹ ਗਾਹਾਂ ਹੀ ਗਜਾ ਹੋਊ। ਲੈ ਵੀਰੇ ਪਾ ਤੇ ਦਾਣੇ ਇਹਨਾਂ ਨੂੰ ਤਾਂ ਖਿਲਾ ਤੇ। ਆ ਕਬੂਤਰੀਆਂ ਉੱਡਣੇ ਵਾਲੀਆਂ ਸੀਗੀਆਂ, ਹੁਣ ਕੱਢਣੇ ਵਾਲੀਆਂ ਦੋ ਇਹ ਚਾਹ। ਇੱਕ ਤਾਂ ਆਪਾਂ ਉਹ ਦੇਣੀ ਆ ਜਵਾਕਾਂ ਜਿਹਾਂ ਨੂੰ ਦੇ ਦੇਣੀ ਆ ਉਹ ਚਿੱਟੀਆਂ ਵਾਲੀ ਯਾਰ, ਉਹ ਬੱਚੇ ਕਢਾਉਣ ਨੂੰ ਮੰਗਦੇ ਨੇ ਆਪਾਂ ਤੋਂ। ਮੈਂ ਕਿਹਾ ਚੱਲ ਕੋਈ ਨਹੀਂ। ਇੱਕ ਆ ਖੱਟੀਆਂ ਦੀ ਆ ਵੀਰੇ, ਇਹ ਵੀ ਉਡਾਉਣ ਵਾਲੇ, ਬਹੁਤ ਚੰਗੀ ਕਬੂਤਰੀ ਆ। ਮੈਂ ਤੁਹਾਨੂੰ ਕੋਲ ਕਰਕੇ ਦਿਖਾਉਣਾ ਲਓ, ਕਾਲ ਸਿਰੀ। ਇਹ ਨਾ ਜਿਹੜਾ ਆਪਣੇ ਕੋਲ ਖੱਟੀਆਂ ਦਾ ਕਬੂਤਰ ਆ ਬਾਈ ਵਿੱਕੀ, ਉਹਨਾਂ ਨੇ ਜਿਹੜਾ ਦਿੱਤਾ ਸੀ ਸਾਰਿਆਂ ਨਾਲੋਂ ਪਹਿਲਾਂ, ਉਹਦੀ ਧੀ ਆ। ਤੇ ਕਬੂਤਰੀ ਆਪਣੀ ਇਹਦੇ ਨਾਲ ਚਿੱਟੀਆਂ ਦੀ ਜੈਪਰੇ ਵਾਲੀ ਲੱਗੀ ਹੋਈ ਆ, ਉਹਦੀ ਭੈਣ ਉਹ ਚਿੱਟੀਆਂ ਵਾਲੀ ਦੀ। ਉਹਨੂੰ ਬੱਚੇ ਕਢਾਉਣ ਨੂੰ ਹੀ ਦੇਣੀ ਆ, ਉਹਨਾਂ ਤੋਂ ਲੈ ਲੈਣੀ ਆ ਫਿਰ। ਹੋਰ ਆਪਾਂ ਕਿਸੇ ਨੂੰ ਨਹੀਂ ਦਿੱਤੇ, ਆਪਾਂ ਵਿੱਕੀ ਨੂੰ ਵੀ ਨਹੀਂ ਦਿੱਤੇ ਕਬੂਤਰ, ਐਵੇਂ ਝੂਠ ਮਾਰੀਏ ਤੁਹਾਨੂੰ, ਮੰਗਦਾ ਸੀ, ਪਰ ਉਹਨਾਂ ਨੂੰ ਜ਼ਰੂਰ ਉਹ ਜਵਾਕਾਂ ਨੂੰ ਦੇ ਦੇਣੇ ਆ ਯਾਰ, ਚੱਲ ਕੋਈ ਨਹੀਂ। ਤੇ ਆਹ ਤਾਂ ਦੇਖੇ ਹੀ ਹੋਏ ਨੇ ਬਾਈ ਤੁਸੀਂ। ਤੇ ਆਹ ਕਬੂਤਰ ਦੀ ਪੰਜ ਛੇ ਜਿਹੜੇ ਉੱਡਣੇ ਵਾਲੇ ਪੂਰੇ ਸਰ ਬੈਠੇ ਸੀਗੇ, ਇਹ ਉਡਾ ਨਹੀਂ ਹੋਏ ਵੀਰੇ। ਇੱਕ ਉਹ ਬਾਈ ਕਮੈਂਟ ਕਰਦਾ, ਕਹਿੰਦਾ ਉੱਡੇ ਨਹੀਂ ਤਾਂ ਤੁਸੀਂ ਕਹਿੰਦੇ ਹੋ। ਵੀਰੇ ਸਾਡਾ ਟਾਈਮ ਹੀ ਨਹੀਂ ਸੀ, ਅਸੀਂ ਘਰੋਂ ਕੋਈ ਬਾਜੀ ਨਹੀਂ ਛੱਡੀ ਹੈਗੀ, ਐਵੇਂ ਤੈਨੂੰ ਝੂਠ ਮਾਰੀਏ। ਅਸੀਂ ਤਾਂ ਲੈ ਲੈ ਕੇ ਛੱਡੇ ਨੇ, ਹੁਣ ਇਹ ਝਾੜੇ ਪੈ ਗਏ ਵੀਰੇ। ਆਹ ਬੱਚੇ ਨੇ ਥੱਲੇ। ਨਹੀਂ ਭਰਾ, ਸਾਨੂੰ ਝੂਠ ਬੋਲ ਕੇ ਕੀ ਮਿਲ ਜੂਗਾ। ਆਹ ਗਜਾਉਣੇ ਵਾਲੇ ਨੇ ਬੱਚੇ, ਇੱਕ ਇਹਨਾਂ 'ਚ ਪਿਓਰ ਕਢਾਇਆ ਹੋਇਆ ਜਿਹੜਾ ਉੱਪਰ ਬੈਠਾ ਪਾਰੀ ਦੇ। ਇਹ ਅੱਖਾਂ ਆ ਗਈਆਂ ਤੀ ਵੀਰੇ ਐਤਕੀ ਸਾਰੇ ਕਬੂਤਰਾਂ ਦੇ, ਪਰ ਠੀਕ ਹੋ ਗਈਆਂ। ਆਪਾਂ ਉੱਦਣ ਵੀ ਤੁਹਾਨੂੰ ਦੱਸਿਆ। ਆਹ ਦੇ ਸ਼ਾਹ ਅੱਖਾਂ ਸੀਗਾ, ਚਿੱਟੀਆਂ ਦਾ ਕਰ ਗਿਆ ਇਹ। ਇਹਦਾ ਭਾਈ ਬਾਈ ਰਾਜ ਆਸਟ੍ਰੇਲੀਆ ਕੋ ਵੀ ਗਿਆ, ਉਹਨੂੰ ਵੀ ਦਿੱਤਾ ਇੱਕ, ਬਹੁਤ ਚੰਗਾ ਬੱਚਾ ਇਹ। ਚੰਗਾ ਬਾਈ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ।
ਤੇ ਵੀਰਾਂ ਨੂੰ ਜੀ ਸਤਿ ਸ਼੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ ਜੀ।
ਨਹੀਂ ਬਾਈ, ਸਤਿ ਸ੍ਰੀ ਅਕਾਲ। ਹਾਂ, ਤੇ ਕੱਲ੍ਹ ਮੋਟਰ ਤੇ ਗਿਆ ਸੀ, ਤੁਹਾਨੂੰ ਉਹ ਵੀ ਵੀਡੀਓ ਵਿੱਚ ਲਾ ਦਾਂਗੇ ਥੋੜ੍ਹੀ ਜਿਹੀ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਵੀਰਾਂ ਨੂੰ, ਲਾਈਕ ਕਮੈਂਟ ਬੰਬ ਜੀ।
ਹਾਂ, ਬੰਬ ਜੀ।